ਦੱਸਿਆ ਕਿਹਨਾਂ ਨੇ? ਫਿਰ ਨਾਲ ਉਹਨਾਂ ਦਾ ਵੀ ਫਰਜ਼ ਬਣਦਾ ਨਾ ਦੱਸਣ ਦਾ। ਕਹਿਣ ਦਾ ਭਾਵ ਜਿਹੜਾ ਅੱਜ ਦਾ ਜਿਹੜਾ ਮੈਂ ਕਹਿ ਸਕਦਾ ਵੀ ਜਿਹੜਾ ਬਵਾਲ, ਜਿਹੜੀ ਸਿੰਪਥੀ ਲੈਣ ਦਾ ਜਿਹੜਾ ਜੋ ਮੈਂ ਅ, ਦੇਖਿਆ ਵੀ ਕਿਉਂਕਿ ਇਹ ਰਾਜਨੀਤੀ ਸਟੰਟ ਪਹਿਲਾਂ ਚੱਲਦੇ ਆਏ ਨੇ, ਇਹ ਸਿਆਸਤ ਕਰਕੇ ਹੋਇਆ। ਉਹ ਸੰਜੀਵ ਅਰੋੜਾ ਜੀ ਦੇ ਨਾਲ ਨੇ, ਲੋਕ ਉਹਨਾਂ ਨੂੰ ਪਿਆਰ ਕਰਦੇ ਨੇ। ਇੱਥੇ ਕਿਉਂ ਨਹੀਂ ਹੈ, ਕਿਉਂ ਗੈਰ ਹਾਜ਼ਰ? ਕਿਉਂਕਿ ਉਹਨਾਂ ਨੂੰ ਹਾਰ ਨਜ਼ਰ ਆ ਰਹੀ।
ਸਤਿ ਸ਼੍ਰੀ ਅਕਾਲ, ਮੈਂ ਸ਼ਿਵਾਂਗੀ, ਤੁਸੀਂ ਸਾਰੇ ਦੇਖ ਰਹੇ ਹੋ Headlines24। ਜਿਵੇਂ ਤੁਸੀਂ ਜਾਣਦੇ ਹੋ ਕਿ ਬਾਈ ਇਲੈਕਸ਼ਨ ਨੂੰ ਲੈ ਕੇ ਜੋ ਟੈਂਪਰੇਚਰ ਹੈ, ਸਿਆਸੀ ਟੈਂਪਰੇਚਰ ਡੇ ਬਾਈ ਡੇ ਹਾਈ ਹੁੰਦਾ ਨਜ਼ਰ ਆ ਰਿਹਾ ਹੈ। ਪ੍ਰੈਸ ਕਾਨਫਰੰਸ ਤੇ ਆਪਾਂ ਪਹੁੰਚੇ ਸੀ। ਸਰ, ਸਭ ਤੋਂ ਪਹਿਲਾਂ ਸ਼ੁਰੂਆਤ ਮੈਂ ਕਰੂੰਗੀ ਕਿ ਕੀ ਸੰਜੀਵ ਅਰੋੜਾ ਜੀ, ਮੈਂਬਰ ਪਾਰਲੀਮੈਂਟ ਸਾਹਿਬ, ਇਲੈਕਸ਼ਨ ਦੇ ਦੌਰਾਨ ਮੀਟਿੰਗ ਲੈ ਸਕਦੇ ਅਫਸਰਾਂ ਦੀ? ਸਵਾਲ।
ਦੇਖੋ, ਮੈਂ ਤੁਹਾਨੂੰ ਇੱਕ ਗੱਲ ਕਹਿਣੀ ਚਾਹੁੰਦਾ, ਜਿਹੜਾ ਚੋਣ ਕਮਿਸ਼ਨ ਉਹਦੇ ਕਾਨੂੰਨ ਜਿਹੜਾ ਉਹਦੀਆਂ ਹਦਾਇਤਾਂ ਨੇ, ਉਹ ਸਾਰੇ ਪਾਲਣਾ ਕਰੋ।
ਜੀ
ਫੋਟੋਆਂ ਜਦੋਂ ਦੀ ਮਰਜ਼ੀ ਚੁੱਕ ਕੇ ਜਦੋਂ ਮਰਜ਼ੀ ਅੱਗੇ ਕਰ ਦਿਓ, ਉਹਦਾ ਕੋਈ ਮੈਂ ਕਹਿ ਸਕਦਾ ਵੀ ਅ, ਉਹਦਾ ਕੋਈ ਹਰਜ ਨਹੀਂ ਬਣਦਾ। ਸੋ ਜੋ ਹਦਾਇਤ ਹੈ ਉਹ ਸਾਰਿਆਂ ਲਈ ਇਕੁਅਲ ਹਦਾਇਤ ਹੈ।
That's all about media. ਉਹ ਕਹਿੰਦੇ ਓਵਰ ਟੂ you ਕਿ ਤੁਸੀਂ ਲੱਭੋ ਕਦੋਂ ਦੀ ਫੋਟੋ ਹੈ। ਸਪੈਸੀਫਿਕ ਤੁਸੀਂ ਦੱਸ ਸਕਦੇ ਹੋ ਕਿ ਇਹ ਇਲੈਕਸ਼ਨ ਦੌਰਾਨ ਦੀ ਹੈ ਜਾਂ ਪਹਿਲਾਂ?
ਮੈਂ ਮੈਂ ਤੁਹਾਨੂੰ ਦੱਸਦਾ, ਇਹ ਫੋਟੋ ਵੱਲੋਂ ਦੱਸਿਆ ਕਿਹਨਾਂ ਨੇ?
ਕਾਨਫਰੰਸ ਦੌਰਾਨ ਜੋ ਗੱਲ ਹੋਈ ਹੈ ਸਰ।
ਦੱਸਿਆ ਕਿਹਨਾਂ ਨੇ? ਫਿਰ ਨਾਲ ਉਹਨਾਂ ਦਾ ਵੀ ਫਰਜ਼ ਬਣਦਾ ਨਾ ਦੱਸਣ ਦਾ। ਸੋ ਕਹਿਣ ਦਾ ਭਾਵ ਦੇਖੋ, ਲੋਕਾਂ ਦੀਆਂ ਸਮੱਸਿਆਵਾਂ, ਲੋਕਾਂ ਦੇ ਕੰਮ, ਲੋਕਾਂ ਦੇ ਕਾਰ, ਜਦੋਂ ਉਹ ਐਮਪੀ ਮੈਂਬਰ ਪਾਰਲੀਮੈਂਟ ਨੈਚੁਰਲੀ ਲੋਕਾਂ ਦੀਆਂ ਸੁਣਨੀਆਂ ਨੇ, ਅਫਸਰ ਅਧਿਕਾਰੀਆਂ ਨਾਲ ਵੀ ਗੱਲ ਕਰਨੀ। ਸੋ ਕਹਿਣ ਦਾ ਭਾਵ ਜਿਹੜਾ ਅੱਜ ਦਾ ਜਿਹੜਾ ਮੈਂ ਕਹਿ ਸਕਦਾ ਵੀ ਜਿਹੜਾ ਬਵਾਲ, ਜਿਹੜੀ ਸਿੰਪਥੀ ਲੈਣ ਦਾ ਜਿਹੜਾ ਜੋ ਮੈਂ ਅ, ਦੇਖਿਆ ਵੀ ਕਿਉਂਕਿ ਇਹ ਰਾਜਨੀਤੀ ਸਟੰਟ ਪਹਿਲਾਂ ਚੱਲਦੇ ਆਏ ਨੇ, ਸਿਆਸਤ ਪਹਿਲਾਂ ਹੁੰਦੀ ਆਈ ਆ, ਪਰ ਹੁਣ ਜਦੋਂ ਦੀ ਤੀਜੀ ਧਿਰ ਆ ਗਈ ਆ, ਇਹ ਹਰ ਸਿਆਸਤ ਤੇ ਜਿਹੜਾ ਪਰਦਾ ਚੁੱਕਦੀ ਹੋਈ ਨਜ਼ਰ ਆ ਰਹੀ ਹੈ ਤੁਹਾਨੂੰ।
ਲੀਗਲ ਸੈੱਲ ਵੀ ਜੇ ਬਾਹਰ ਵੀ ਨਾਲ ਖੜਾ ਹੈ, ਉਹ ਵੀ ਪ੍ਰੈਸ ਕਾਨਫਰੰਸ ਕਰਕੇ ਇਹ ਚੀਜ਼ ਸਾਬਿਤ ਕਰ ਰਿਹਾ ਕਿ ਇਹ ਸਿਰਫ ਔਰ ਸਿਰਫ ਜੋ ਪਰਚੇ ਹੋਏ ਆ, ਦੋ ਪਰਚਿਆਂ ਦੀ ਜੋ ਤੁਸੀਂ ਗੱਲ ਕਰਦੇ ਪਏ ਹੋ, ਉਹ ਕਹਿੰਦੇ ਸਿਰਫ ਸਿਆਸਤ ਦੇ ਅ, ਪਹਿਲੂ ਨਾਲ ਹੋਇਆ ਵਾ, ਉਹਦੇ ਵਿੱਚ ਬਰੀ ਨੇ।
ਨਹੀਂ ਨਹੀਂ, ਜਿਹੜਾ ਇਹ ਸੁਸਾਇਟੀ ਜਿਹੜੀ ਹੈ ਪ੍ਰਾਪਰਟੀ ਵਾਲਾ ਪਰਚਾ ਹੈ, ਸਕੂਲ ਵਾਲਾ, ਇਹ ਸਿਆਸਤ ਕਰਕੇ ਹੋਇਆ। ਉਦੋਂ ਕਿਹੜੀ ਸਰਕਾਰ ਸੀ? ਕਦੋਂ ਦਾ ਹੋਇਆ? ਵਿਜੀਲੈਂਸ ਕੋਲ ਕਦੋਂ ਦੀ ਇਨਕੁਆਇਰੀ ਚੱਲ ਰਹੀ ਹੈ? ਸਾਨੂੰ ਤੇ ਇਹ ਹੈ ਵੀ ਆਪਾਂ ਜਿੱਤੀ ਹੋਈ ਬਾਜੀ ਹੈ, ਠੀਕ ਹੈ। ਲੋਕਾਂ ਦੀ ਸਿੰਪਥੀ ਜਿਹੜੀ ਹੈ ਉਹ ਸੰਜੀਵ ਅਰੋੜਾ ਜੀ ਦੇ ਨਾਲ ਨੇ, ਲੋਕ ਉਹਨਾਂ ਨੂੰ ਪਿਆਰ ਕਰ ਰਹੇ ਨੇ। ਇੱਕ ਤਰਫਾ ਜਿਹੜਾ ਵਾ ਉਹ ਸਾਨੂੰ ਜਿੱਤ ਜਿਹੜੀ ਆ ਲੋਕਾਂ ਦੇ ਪਿਆਰ ਸਦਕਾ, ਫਤਵਾ ਸਦਕਾ ਸਾਨੂੰ ਨਜ਼ਰ ਆ ਰਹੀ ਹੈ। ਆਪਾਂ ਐਸੀ ਗਲਤੀ ਕਿਉਂ ਕਰਾਂਗੇ? ਸਗੋਂ ਡਰ ਇਹਨਾਂ ਨੂੰ ਸੀ। ਅੱਜ ਇਹਨਾਂ ਦੇ ਪਾਰਟੀ ਦੇ ਪੰਜਾਬ ਪ੍ਰਧਾਨ ਕਿੱਥੇ ਨੇ? ਰਾਜਾ ਵੜਿੰਗ ਕਿਉਂ ਨਹੀਂ ਆ ਰਹੇ ਪ੍ਰਚਾਰ ਲਈ? ਕਿਉਂਕਿ ਉਹਨਾਂ ਨੂੰ ਹਾਰ ਨਜ਼ਰ ਆ ਰਹੀ ਹੈ। ਉਸ ਤੋਂ ਬਾਅਦ ਵਿਰੋਧੀ ਧਿਰ ਦੇ ਨੇਤਾ ਕਿੱਥੇ ਨੇ? ਉਹ ਬਾਹਰਲੇ ਮੁਲਕ ਨੇ, ਕਿਉਂਕਿ ਉਹਨਾਂ ਨੂੰ ਇੱਥੇ ਹਾਰ ਨਜ਼ਰ ਆ ਰਹੀ ਹੈ। ਸੁੱਖੀ ਰੰਧਾਵਾ ਡਿਪਟੀ ਸੀਐਮ ਸਾਹਿਬ ਰਹੇ ਨੇ, ਕਿੱਥੇ ਨੇ ਉਹ?
ਇੱਥੇ ਕਿਉਂ ਨਹੀਂ ਹੈ, ਕਿਉਂ ਗੈਰ ਹਾਜ਼ਰ? ਕਿਉਂਕਿ ਉਹਨਾਂ ਨੂੰ ਹਾਰ ਨਜ਼ਰ ਆ ਰਹੀ ਹੈ। ਸੋ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ, ਇੱਕ ਛੜਯੰਤਰ ਜਿਹੜੀ ਇੱਕ ਸਾਂਝ ਭਿਆਲੀ, ਇੱਕ ਨੋਟਿਸ ਭੇਜਿਆ ਜਾਂਦਾ ਹੈ, ਕਾਹਦੇ ਕਰਕੇ? ਇੱਕ ਲੋਕਾਂ 'ਚ ਪ੍ਰਚਾਰ ਜਾਵੇ, ਲੋਕਾਂ ਦੀ ਸਿੰਪਥੀ ਲਈ ਜਾਵੇ ਵੀ ਦੇਖੋ ਮੈਨੂੰ ਜਿਹੜਾ ਜੀ ਸਰਕਾਰ ਜਿਹੜੇ ਦਬਾਅ ਪਾ ਰਹੀ ਹੈ, ਪ੍ਰੈਸ਼ਰ ਪਾ ਰਹੀ ਹੈ ਜੀ, ਠੀਕ ਹੈ, ਸਰਕਾਰ ਜਿਹੜੀ ਡਰ ਚੁੱਕੀ ਹੈ। ਸੋ ਜਿਹੜੇ ਮੈਂ ਕਹਿ ਸਕਦਾ ਨੋਟਿਸ ਭੇਜਿਆ, ਠੀਕ ਹੈ, ਕਾਰਵਾਈ ਹੋਊਗੀ, ਪਰ ਆਹ ਟਾਈਮ ਜਿਹੜਾ ਪੀਰੀਅਡ ਸੀ, ਇਹ ਜਿਹੜੀ ਐਸਐਸਪੀ ਸਾਹਿਬ ਨੇ ਜਿਹੜੀ ਆਪ ਮੈਂ ਕਹਿ ਸਕਦਾ ਵੀ ਉਹਨਾਂ ਨੇ ਜਿਹੜਾ ਕੰਮ ਕੀਤਾ, ਉਹਦਾ ਬਾਖੂਬ ਜਿਹੜਾ ਤੁਸੀਂ ਦੇਖਿਆ ਉਹ ਸਸਪੈਂਡ ਕੀਤੇ ਗਏ ਨੇ। ਸੋ ਕਹਿਣ ਦਾ ਭਾਵ ਇਸ ਸਮੇਂ ਦੇ ਵਿੱਚ ਹੁਣ ਜੇ ਆਪਾਂ ਕੋਈ ਸਰਕਾਰ ਵੱਲੋਂ ਕੋਈ ਗੱਲ ਕਰਨੀ ਚਾਹੁੰਦੇ ਜਾਂ ਆਪਣੇ ਵੱਲੋਂ ਗੱਲ ਕਰਨੀ ਚਾਹੁੰਦੇ, ਇਹਨਾਂ ਦੇ ਡਾਕੂਮੈਂਟਾਂ ਦੇ ਵਿੱਚ ਕਈ ਕਈ ਕਿਸਮ ਦੀਆਂ ਕਮੀਆਂ ਸੀ, ਕਈ ਫਾਰਮ ਜਿਹੜੇ ਨੋਟਰੀ ਤੋਂ ਅਟੈਸਟ ਹੀ ਨਹੀਂ ਸੀ ਹੋਏ। ਆਪਾਂ ਤੇ ਉਹ ਵੀ ਕਿਹਾ ਵੀ ਕੋਈ ਆਬਜੈਕਸ਼ਨ ਨਹੀਂ ਲਾਉਣਾ ਜੀ, ਮੈਦਾਨ 'ਚ ਇਹ ਵੀ ਆਉਣ, ਆਪਾਂ ਵੀ ਇਹੀ ਲੋਕ ਡਿਸਾਈਡ ਕਰਨ ਕੌਣ ਹਾਰ ਜਿੱਤਦਾ।
ਜੇ ਫਿਰ ਜਿੱਤੀ ਹੋਈ ਬਾਜੀ ਹੈ ਸਰ, ਤੇ ਗਿਣਤੀਆਂ ਗਿਣਤੀ ਆਪਾਂ ਉਂਗਲਾਂ ਤੇ ਕਰ ਸਕਦੇ ਨਾ ਕਿ ਕਿੰਨੇ ਦਿਨ ਸਾਡੇ ਕੋਲ ਰਹਿ ਗਏ ਆ। ਫਿਰ ਇਹ ਇਹ ਅੱਜ ਦਾ ਮਾਮਲਾ ਤਾਂ ਨਹੀਂ ਨਾ ਜੋ ਪ੍ਰੈਸ ਕਾਨਫਰੰਸ ਤੁਸੀਂ ਕਰ ਰਹੇ ਹੋ, ਇਹਦੇ ਪਿੱਛੇ ਫਿਰ ਮਨਸ਼ਾ ਕੀ ਹੈ? ਮਤਲਬ ਇਹ ਕਿਉਂਕਿ ਦੇਖੋ ਇਲੈਕਸ਼ਨ ਤੱਕ ਵੀ ਆਪਾਂ ਵੇਟ ਵੇਟ ਕਰ ਸਕਦੇ ਹਾਂ, ਇਲੈਕਸ਼ਨ ਤੋਂ ਬਾਅਦ ਕਰ ਸਕਦੇ ਜਾਂ ਉਸ ਤੋਂ ਪਹਿਲਾਂ ਕਰ ਦਿੰਦੇ।
ਦੇਖੋ ਮੈਂ ਮੈਂ
ਅੱਜ ਅੱਜ ਮਾਮਲਾ ਇਹ ਲੈ ਕੇ ਮੀਡੀਆ ਦੇ ਵਿੱਚ ਪ੍ਰੈਸ।
ਦੇਖੋ ਮੈਂ ਤੁਹਾਨੂੰ ਦੱਸਦਾ, ਇਹ ਜਿਹੜੀ ਗੱਲ ਹੈ, ਇਹ ਤੇ ਜਿਹੜਾ ਨੋਟਿਸ ਦੇਣ ਤੋਂ ਬਾਅਦ ਇਹ ਸਾਰਾ ਮੇਰੀ ਨੌਲੇਜ 'ਚ ਨਹੀਂ ਹੈ ਗੱਲ। ਇਹ ਤੇ ਨੋਟਿਸ ਦੇਣ ਤੋਂ ਬਾਅਦ ਸਾਨੂੰ ਪਤਾ ਲੱਗਾ ਵੀ ਇਹ ਬਵਾਲ ਕੀ ਆ, ਇਹ ਮਾਹੌਲ ਕੀ ਆ, ਇਹ ਪ੍ਰਤੀਕਿਰਿਆ ਕੀ ਆ, ਇਹ ਤੇ ਸਾਨੂੰ ਹੁਣ ਨਜ਼ਰ ਆਈ। ਸੋ ਕਹਿਣ ਦਾ ਭਾਵ ਦੇਖੋ, ਇਹ ਮੈਂ ਆਪਣੀ ਗੱਲ ਕਰ ਰਿਹਾ, ਮੈਂ ਨਾਟ ਮੈਂ ਇੱਥੋਂ ਆਪਣੇ ਲੋਕਾਂ ਲੀਡਰਾਂ ਦੀ ਗੱਲ ਕਰ ਰਿਹਾ, ਨੋਟ ਵੀ ਕਹਿਣ ਦਾ ਭਾਵ ਹੋ ਸਕਦਾ ਉੱਪਰਲੇ ਧਿਆਨ 'ਚ ਹੋਵੇ, ਬਟ ਮੇਰੀ ਧਿਆਨ 'ਚ ਹੁਣ ਆਈ। ਸੋ ਕਹਿਣ ਦਾ ਭਾਵ ਇਹ ਇੱਕ ਸਿੰਪਥੀ ਲੈਣੀ ਵੀ ਆਹ ਮੇਰੇ ਤੇ ਕੇਸ ਚੱਲਣ ਦਿਆ, ਇਹਦੇ ਤੇ ਤੁਹਾਨੂੰ ਨੋਟਿਸ ਵਗੈਰਾ ਜਿਹੜਾ ਮੈਨੂੰ ਭੇਜੋ, ਮੈਂ ਜਾ ਕੇ ਲੋਕਾਂ ਕੋਲ ਸਿੰਪਥੀ ਲਵਾਂ। ਸੋ ਇਹਦਾ ਇਹ ਮੇਨ ਪਰਪਸ ਜਿਹੜਾ ਇਹ ਆ, ਜੇ ਜੇ ਸਰਕਾਰ ਨੇ, ਜੇ ਐਸਐਸਪੀ ਸਾਹਿਬ ਨੇ ਭੇਜਿਆ ਹੁੰਦਾ ਸਰਕਾਰ ਵੱਲੋਂ, ਤੇ ਫਿਰ ਐਸਐਸਪੀ ਸਾਹਿਬ ਅੱਜ ਸਸਪੈਂਡ ਹੁੰਦੇ। ਜੇ ਸਰਕਾਰ ਵੱਲੋਂ ਥਾਪੜਾ ਹੁੰਦੀ ਤੇ ਫਿਰ ਉਹ ਸਸਪੈਂਡ ਹੁੰਦੇ। ਸੋ ਕਹਿਣ ਦਾ ਭਾਵ ਸਰਕਾਰ ਜਿਹੜੀ ਆ, ਮੈਂ ਤੁਹਾਨੂੰ ਦੱਸ ਦਿੰਦਾ, ਆਮ ਆਦਮੀ ਪਾਰਟੀ ਜਿਹੜੀ ਆ ਇੱਥੇ ਨਿਸਵਾਰਥ ਹੋ ਕੇ ਇਲੈਕਸ਼ਨ ਲੜ ਰਹੀ ਹੈ, ਆਪਣੇ ਵਰਕਰਾਂ ਦੇ ਦਮ ਤੇ ਲੜ ਰਹੀ ਹੈ, ਆਪਣੇ ਲੋਕਾਂ ਦੀ ਹਮਾਇਤ ਦੇ ਦਮ ਤੇ ਲੜ ਰਹੀ ਆ ਔਰ ਗਰਾਊਂਡ ਲੈਵਲ ਤੇ ਲੜ ਰਹੀ ਆ। ਇੱਥੇ ਕੋਈ ਵੀ ਐਸਾ ਕੰਮ ਜਿਹੜਾ ਨਹੀਂ ਕੀਤਾ ਜਾ ਰਿਹਾ ਜਿਹਦੇ ਨਾਲ ਕੋਈ ਵੀ, ਜੋ ਇਹ ਸਰਕਾਰਾਂ ਕਰਦੀਆਂ ਰਹੀਆਂ, ਕਾਂਗਰਸੀ, ਅਕਾਲੀ, ਬੀਜੇਪੀ ਕੀ ਕਰਦੇ ਰਹੇ? ਤੁਹਾਨੂੰ ਮੈਂ ਪੁੱਛਣਾ ਚਾਹੁੰਦਾ ਕੀ ਹੁੰਦਾ ਰਿਹਾ ਇੱਥੇ? ਠੀਕ ਹੈ ਨਾ, ਜਦੋਂ ਬਾਈ ਇਲੈਕਸ਼ਨਾਂ ਹੁੰਦੀਆਂ ਕੀ ਹੁੰਦਾ ਇਹ? ਅੱਜ ਆਪਾਂ ਜਿਹੜਾ ਵਾ ਲੋਕਾਂ ਦੀ ਕਚਹਿਰੀ 'ਚ ਲੋਕਾਂ ਕੋਲ ਹੱਥ ਜੋੜ ਕੇ ਵੋਟਾਂ ਮੰਗ ਰਹੇ, ਠੀਕ ਹੈ।
ਲੇਕਿਨ ਇਹਦਾ ਮਤਲਬ ਫਿਰ ਕੀ ਸਮਝੀਏ ਕਿ ਕੇਜਰੀਵਾਲ ਸਾਹਿਬ ਇਹ ਕਹਿ ਰਹੇ ਨੇ ਕਿ ਬਈ ਸਰਕਾਰ ਸਾਡੀ ਹੈ ਤੇ ਐਮਐਲਏ ਸਾਡਾ ਹੋਏਗਾ ਤਾਂ ਵਿਕਾਸ ਹੋਏਗਾ, ਤੇ ਇਹ ਇਹ ਕੀ ਹੈ?
ਦੇਖੋ ਮੈਂ
ਉਹ ਉਮੀਦ ਹੈ, ਧਮਕੀ ਹੈ, ਆਸ਼ਵਾਸਨ ਹੈ, ਕੀ?
ਨਾ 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 ਮੈਂ ਤੁਹਾਨੂੰ ਸਵਾਲ ਪੁੱਛਣਾ ਚਾਹੁੰਦਾ, ਸਰਕਾਰ ਕਿਹਦੀ ਹੈ? ਆਮ ਆਦਮੀ ਪਾਰਟੀ ਦੀ। ਜੇ ਲੋਕ ਜਿਤਾਉਂਦੇ ਨੇ ਤੇ ਜਿਹੜਾ ਸਾਡਾ ਵਿਧਾਇਕ ਹੋਊਗਾ ਉਹ ਹੋਰ ਦੂਣਾ ਚਾਣਾ ਹੋ ਕੇ ਕੰਮ ਕਰੂਗਾ, ਆਪਣੇ ਹਲਕੇ ਦਾ ਵਿਕਾਸ ਕਰੂਗਾ। ਹੁਣ ਮੇਰੀ ਗੱਲ ਸੁਣ ਲਓ ਪਹਿਲਾਂ। ਤੇ ਜੇ ਸਾਡਾ ਇਨ ਕੇਸ ਲੋਕ ਜਿਹੜੀ ਹੈ ਉਹ ਹਮਾਇਤ ਕਿਸੇ ਹੋਰ ਨੂੰ ਕਰ ਦਿੰਦੇ ਨੇ, ਫਿਰ ਮੈਨੂੰ ਇਹ ਦੱਸਿਓ ਵੀ ਜੇ ਹਮਾਇਤ ਹੀ ਕਿਸੇ ਹੋਰ ਨੂੰ ਆ ਤੇ ਫਿਰ ਸਾਡਾ ਜਿਹੜਾ ਜੋ ਸਰਕਾਰ ਵੱਲੋਂ ਉਪਰਾਲਾ ਵਾ, ਜੋ ਹਲਕਿਆਂ ਪ੍ਰਤੀ ਜੋ ਮੈਂ ਕਹਿ ਸਕਦਾ ਵੀ ਵਧੀਆ ਢੰਗ ਨਾਲ ਡਿਵੈਲਪਮੈਂਟ ਜਿੰਨੀ ਕੁ ਹੁੰਦੀ ਉਹ ਤੇ ਕਰਨੀ ਆ, ਪਰ ਜੇ ਜਿੱਤਿਆ ਹੋਇਆ ਵਿਧਾਇਕ ਜੋ ਆਪਣੇ ਹਲਕੇ ਲਈ ਕਰਾ ਸਕਦਾ ਹੈ, ਜਿੱਤਿਆ ਹੋਇਆ ਵਿਧਾਇਕ ਜੋ ਆਪਣੇ ਹਲਕੇ ਦੀ ਗੱਲ ਰੱਖ ਸਕਦਾ ਹੈ, ਜਿੱਤਿਆ ਹੋਇਆ ਵਿਧਾਇਕ ਜੋ ਆਪਣੇ ਲੋਕਾਂ ਦੇ ਪੱਖਾਂ ਦੀ ਗੱਲ ਰੱਖ ਸਕਦਾ ਹੈ, ਉਹ ਹੋਰ ਕੋਈ ਮੈਂ ਕਹਿ ਸਕਦਾ ਹਾਰਿਆ ਹੋਇਆ ਵਿਧਾਇਕ ਜੇ, ਅੱਛਾ ਚਲੋ ਸਪੋਜ਼ ਕਰੋ ਜੇ ਲੋਕ ਵੈਸਟ ਵਾਲੇ ਫਤਵਾ ਜੇ ਬੀਜੇਪੀ ਜਾਂ ਕਾਂਗਰਸ ਨੂੰ ਦੇ ਦਿੰਦੇ, ਉਹ ਕੀ ਕਰਨਗੇ? ਰੌਲਾ ਹੀ ਪਾਉਣਗੇ ਵਿਰੋਧੀ ਧਿਰ 'ਚ ਜਾ ਕੇ, ਵਿਰੋਧੀ ਧਿਰ 'ਚ ਜਾ ਕੇ ਰੌਲਾ ਹੀ ਪਾਉਣਗੇ। ਕੰਮ ਕੰਮ ਕਿਹਨੇ ਕਰਨੇ? ਕੰਮ ਕਰਨੇ ਸਰਕਾਰ ਨੇ।
ਜੇ ਵਿਰੋਧੀ ਧਿਰ 'ਚ ਤੁਸੀਂ ਵੀ ਹੋਵੋਗੇ ਤਾਂ ਰੌਲਾ ਹੀ ਪਾ ਕੇ, ਕਿਉਂਕਿ ਦੇਖੋ ਗੱਲ ਐਟ the and Bharat ਪਾਸ ਤਾਂ ਫਿਰ ਕੇਂਦਰ ਨੇ ਹੀ ਕਰਨਾ, ਕੇਂਦਰ ਵੱਲੋਂ ਹੀ ਫੰਡ ਜਾਰੀ ਹੋਣੇ ਨਾ, ਕਿਤੇ ਨਾ ਕਿਤੇ ਗੱਲ ਤਾਂ ਫਿਰ ਉੱਥੇ ਹੀ ਆ ਜਾਂਦੀ ਹੈ। ਨਹੀਂ, ਇੱਕ ਮਿੰਟ, ਜੀਵਨ ਗੁਪਤਾ ਜੀ ਨੂੰ ਲੈ ਕੇ ਵੀ ਇਹ ਕਹਿੰਦੇ ਆ ਹਾਈਕਮਾਨ ਵਾਲੇ, ਉਹ ਕਹਿੰਦੇ ਕਿ ਜੇ ਸਾਨੂੰ ਜਿਤਾਓਗੇ ਫਿਰ ਡਬਲ ਇੰਜਨ ਦੀ ਸਰਕਾਰ ਹੋ ਕੇ ਸਤਾਈ ਦੇ ਵਿੱਚ ਹੋਰ ਵਿਕਾਸ ਹੋਣੇ ਆ।
ਮੈਂ ਇੱਕ ਗੱਲ ਤੁਹਾਨੂੰ ਦੇਖੋ ਮੈਂ ਇੱਕ ਗੱਲ ਤੁਹਾਨੂੰ ਦੱਸਾਂ, ਤੁਸੀਂ ਗੱਲ ਕੇਂਦਰ ਦੀ ਕਰ ਰਹੇ ਹੋ, ਪੰਜਾਬ ਸਰਕਾਰ ਕੋਲ ਆਪਣਾ ਵੀ ਬਹੁਤ ਬਜਟ ਹੁੰਦਾ, ਪੰਜਾਬ ਸਰਕਾਰ ਕੋਲ ਆਪਣੇ ਵੀ ਡਿਵੈਲਪਮੈਂਟ ਦੇ ਬਹੁਤ ਕੰਮ ਹੁੰਦੇ ਨੇ, ਠੀਕ ਆ। ਕੋਈ ਵੀ ਪੰਜਾਬ ਦੀਆਂ ਮੰਗਾਂ ਹੋਣਾ, ਜਿਹੜੀਆਂ ਰਜਿਸਟਰੀਆਂ ਕਰਾਈਆਂ ਨੇ, ਕਦੋਂ ਦੀਆਂ ਲਟਕਦੀਆਂ ਆ ਰਹੀਆਂ ਸੀ ਰਜਿਸਟਰੀਆਂ, ਕਿਉਂ ਨਹੀਂ ਹੋਈਆਂ ਉਦੋਂ? ਅੱਜ ਸਰਕਾਰ, ਦੋ ਮਿੰਟ, ਸਰਕਾਰ ਕੀ ਦੀ?
ਵੀ ਕਹਿੰਦੇ ਦਫ਼ਤਰ ਬੰਦ ਆ, ਕਿਉਂ ਬੰਦ?
ਦੇਖੋ ਮੇਰੀ ਗੱਲ ਸੁਣੋ, ਉਹ ਤੇ ਹੁਣ ਦਫ਼ਤਰ ਤੁਸੀਂ ਮੈਨੂੰ ਮੇਰੇ ਨਾਲ ਗੱਲ ਕੀਤੀ ਹੈ, ਜੇ ਦਫ਼ਤਰ ਬੰਦ ਹੈ ਮੈਨੂੰ ਤਾਂ ਨਹੀਂ ਪਤਾ, ਤੁਸੀਂ ਦੱਸਿਆ, ਪਰ ਜਿਹੜੀਆਂ ਰਜਿਸਟਰੀਆਂ ਹੋਈਆਂ ਆਪਾਂ ਉਹਦੀ ਵੀ ਗੱਲ ਕਰੀਏ ਨਾ, ਲੋਕ ਅੱਜ ਉਹਦੀ ਪ੍ਰਸ਼ੰਸਾ ਕਰ ਰਹੇ ਆ, ਪੋਜ਼ਿਟਿਵਿਟੀ ਦੱਸ ਰਹੇ ਆ, ਆਪਾਂ ਉਹਦੀ ਸ਼ਾਬਾਸ਼ ਕਿਉਂ ਨਹੀਂ ਦਿੰਦੇ? ਲੋਕਾਂ ਦੇ ਘਰਾਂ ਦੇ ਵਿੱਚ ਛੇ ਸੌ ਯੂਨਿਟ ਬਿਜਲੀ ਮਾਫ ਕਹੀ ਸੀ, ਲੋਕ ਅੱਜ ਹੱਸ ਹੱਸ ਕਰਕੇ ਸਾਥ ਦੇਣ ਨੂੰ ਤਿਆਰ ਆ, ਠੀਕ ਹੈ। ਸੋ ਕਹਿਣ ਦਾ ਭਾਵ ਮੁਹੱਲਾ ਕਲੀਨਿਕ ਖੋਲ੍ਹ ਰਹੇ ਆ, ਸਕੂਲ ਆਫ ਐਮੀਨੈਂਸ ਖੋਲ੍ਹ ਰਹੇ ਆ। ਆਪਾਂ ਗੱਲ ਦੱਸਾਂ ਕੀ ਆ, ਆਵਾਮ, ਜਨਤਾ, ਜਨਤਾ ਕੀ ਚਾਹੁੰਦੀ ਹੈ, ਜਨਤਾ ਦੀ ਡਿਮਾਂਡ ਕੀ ਹੈ, ਜਨਤਾ ਦੀ ਨਬਜ ਕੀ ਹੈ, ਜਨਤਾ ਕੀ ਕੀ ਮੰਗ ਹੈ। ਜਦੋਂ ਤੁਸੀਂ ਡਾਇਰੈਕਟਲੀ ਲੋਕਾਂ ਦਾ ਕੰਮ ਕਰਨਾ ਸ਼ੁਰੂ ਕਰ ਦਿੰਦੇ ਹੋ, ਉਦੋਂ ਮੈਂ ਤੁਹਾਨੂੰ ਇੱਕ ਗੱਲ ਦੱਸਣਾ, ਉਦੋਂ ਲੋਕ ਲੋਕਾਂ ਕੋਲ ਵੋਟ ਮੰਗਣ ਦੀ ਲੋੜ ਨਹੀਂ ਪੈਂਦੀ, ਲੋਕ ਤੁਹਾਡੇ ਨਾਲ ਆ ਕੇ ਚਟਾਨ ਬਣ ਕੇ ਖੜਦੇ ਨੇ। ਅੱਜ
ਬੀਬੀਆਂ ਦੇ ਹਜ਼ਾਰ ਰੁਪਏ ਕਿੱਥੇ ਗਏ ਫਿਰ? ਜੇ
ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਸਾਡੀ ਸਰਕਾਰ ਚੱਲ ਗਈ ਕਿੱਥੇ? ਹਲੇ ਹੈਗੇ ਆ? ਗੁਟਕਾ ਸਾਹਿਬ ਹੱਥ 'ਚ ਫੜਿਆ ਸੀ ਕਾਂਗਰਸੀਆਂ ਨੇ, ਕੀ ਕਹਿੰਦੇ?
ਤੇ ਇਹਦਾ ਮਤਲਬ ਇਹਦਾ ਮਤਲਬ ਕੀ ਹੈ ਕਿ ਤੁਸੀਂ ਉਹਨਾਂ ਵਾਂਗੂ ਸੋਹਾ ਖਾ ਕੇ ਮੁਕਰਨ ਵਾਲੇ ਹੋ?
ਦੇਖੋ ਸਹੁੰ ਤੇ ਅਸੀਂ ਖਾਧੀ ਨਹੀਂ, ਤੁਹਾਨੂੰ ਕਿਹਨੇ ਕਿਹਾ ਆਪਾਂ ਸਹੁੰ ਖਾਧੀ?
ਨਹੀਂ ਨਹੀਂ, ਕੰਪੈਰੀਜ਼ਨ ਦੀ ਗੱਲ ਕਰ ਰਹੇ ਹੋ ਨਾ, ਸੋਹਾ ਸੋਹਾ ਨਹੀਂ ਖਾਧੀਆਂ, ਜ਼ੁਬਾਨ ਦੀ ਤਾਂ ਵੈਲਿਊ ਹੈ।
ਨਹੀਂ ਕੰਪੈ ਦੇਖੋ ਮੈਂ ਤੁਹਾਨੂੰ ਇਹੋ ਬੇਨਤੀ ਕਰਦਾ ਵੀ ਗੱਲ ਆਪਾਂ ਉਹ ਕਰੀਏ ਜਿਹੜੀ ਵਧੀਆ ਢੰਗ ਦੇ ਵਿੱਚ ਗੱਲ ਜਿਹੜੀ ਹੋਈ ਜਾਵੇ। ਸੋ ਕਹਿਣ ਦਾ ਭਾਵ ਇਹ ਹੈ, ਜੋ ਕੰਮ ਕਹੇ ਨੇ, ਛੇ ਸੌ ਯੂਨਿਟ ਬਿਜਲੀ ਫ੍ਰੀ ਕਰਤੀ, ਕਿਹਾ ਸੀ ਪੰਜ ਪੰਜ ਐਮਐਲਏ ਦੀ ਇੱਕ ਪੈਨਸ਼ਨ ਕਰਾਂਗੇ, ਇੱਕ ਕਰਤੀ, ਸ਼ਹੀਦਾਂ ਦੇ ਸਨਮਾਨ ਲਈ ਇੱਕ ਕਰੋੜ ਦੀ ਰਾਸ਼ੀ ਕਿਹਾ ਸੀ ਦੇਤੀ, ਮੁਹੱਲਾ ਕਲੀਨਿਕ ਕਿਹਾ ਸੀ ਖੋਲਾਂਗੇ, ਲੁਧਿਆਣੇ ਦੇ ਵਿੱਚ ਕਈ ਖੋਲ੍ਹਦੇ, ਹੋਰ ਪੰਜਾਹ ਜਿਹੜੇ ਨੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਚੋਣ ਜਾਬਤੇ ਤੋਂ ਬਾਅਦ ਖੋਲ੍ਹਣ ਦੀ ਤਿਆਰੀ 'ਚ ਆ।
ਪੁਲਿਸ
ਸੜਕ ਸੁਰੱਖਿਆ ਫੋਰਸ, ਟੇਲਾਂ ਤੱਕ ਪਾਣੀ ਪਹੁੰਚਾਇਆ ਜਾ ਰਿਹਾ, ਥਰਮਲ ਪਲਾਂਟ ਮੁੱਲ ਲੈ ਕੇ ਸਰਕਾਰ ਦੇ ਹਵਾਲੇ ਕਰ ਦਿੱਤੇ, ਕਈ ਟੋਲ ਟੈਕਸ।
ਸਰ, ਇੱਕ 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 ਚੀਜ਼ ਹੈ ਕਿ ਲਾਅ ਐਂਡ ਆਰਡਰ ਤੇ ਵੀ ਜੇ ਆ ਜਾਈਏ, ਫਿਰ ਅੰਮ੍ਰਿਤਸਰ ਵਰਗੇ ਕਈ ਐਗਜ਼ਾਮਪਲ ਨੇ, ਕੌਂਸਲਰ ਜੋ ਵੀ ਹੋ ਰਿਹਾ ਸਰ ਸਾਹਮਣੇ, ਕੁਰਸੀ ਤੋਂ ਹਟ ਕੇ ਜੇ ਆਮ ਨਾਗਰਿਕ ਹੋ ਕੇ ਵੀ ਗੱਲ ਕਰੋਗੇ ਤਾਂ ਉਹ ਵੀ ਦੇਖੋ ਬਹੁਤ ਦੁੱਖ।
ਮੈਂ ਇੱਕ ਗੱਲ ਤੁਹਾਨੂੰ ਪੁੱਛਣੀ ਚਾਹੁੰਦਾ, ਇਹ ਦੇਣ ਕਿਹਨਾਂ ਦੀ ਹੈ? ਕਿਹਨਾਂ ਦੀ ਦੇਣ ਹੈ ਜੀ, ਇਹ ਦੱਸੋ।
ਸਰ, ਦੇਣ ਦੇਣ ਦਾ ਫਿਰ ਐ ਤਾਂ ਫਿਰ ਵਿਰੋਧੀ ਇੱਕ ਦੂਜੇ
ਨਹੀਂ ਨਹੀਂ, ਮੈਨੂੰ ਇਹ ਦੱਸੋ, ਮੈਂ ਮੈਂ ਜਵਾਬ ਦੇਣ ਲੱਗਾ ਤੁਹਾਨੂੰ, ਮੈਂ ਜਵਾਬ ਦੇਣ ਲੱਗਾ।
ਜੀ।
ਅਕਾਲੀ ਦਲ ਨੇ ਨਸ਼ਾ ਲਿਆਂਦਾ, ਲਾਅ ਐਂਡ ਆਰਡਰ ਦੀ ਸਥਿਤੀ ਉਦੋਂ ਖਰਾਬ ਹੋਈ। ਕਾਂਗਰਸੀਆਂ ਨੇ ਪਾਣੀ ਪਾਇਆ।
ਕਿੰਨਾ ਟਾਈਮ ਹੋ ਗਿਆ ਅਕਾਲੀ ਦਲ ਨੂੰ ਪਾਵਰ ਤੋਂ ਬਾਹਰ?
ਪਹਿਲਾਂ ਪਹਿਲਾਂ ਗੱਲ ਸੁਣ ਲਓ। ਉਸ ਤੋਂ ਬਾਅਦ ਕਾਂਗਰਸ ਦੀ ਵਾਰੀ ਆਈ, ਠੀਕ ਹੈ। ਕਾਂਗਰਸ ਨੇ ਕੀ ਐਕਸ਼ਨ ਲਿਆ ਇਹਨਾਂ ਤੇ? ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਨਸ਼ੇ ਵਾਲਿਆਂ ਦੇ ਘਰ ਤੋੜੇ ਜਾ ਰਹੇ ਨੇ, ਤੁਹਾਨੂੰ ਨਜ਼ਰ ਆ ਰਿਹਾ। ਉਸ ਤੋਂ ਬਾਅਦ ਜਿਹੜੇ ਗਲਤ ਅਨਸਰ ਨੇ, ਜਿਹੜਾ ਵੀ ਕੋਈ ਗਲਤੀ ਕਰਦਾ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਮੈਨੂੰ ਇਹ ਦੱਸ ਦਿਓ ਕਿਹੜਾ ਕੇਸ, ਕਿਹੜੀਆਂ ਜੀ, ਕਿਹੜੇ?
ਆਪ ਤੁਹਾਡੇ ਆਪਦੇ ਐਮਐਲਏ ਦੀ ਵੀ ਵੀਡੀਓਜ਼ ਚੱਲ ਰਹੀ ਹੈ ਰਿਸ਼ਵਤ ਨੂੰ ਲੈ ਕੇ, ਜਿਨ੍ਹਾਂ ਵੀਡੀਓਜ਼ ਵਾਇਰਲ ਹੋ ਰਹੀ ਹੈ ਜਿਨ੍ਹਾਂ ਰਿਸ਼ਵਤ
ਅੱਛਾ, ਮੈਨੂੰ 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 ਇਹ ਦੱਸਿਓ, ਇੱਧਰ ਇੱਕ ਗੱਲ ਸੁਣੋ, ਹੁਣ ਜਿਹੜੇ ਐਮਐਲਏ ਦੀ ਰਿਸ਼ਵਤ ਦੀ ਗੱਲ ਚੱਲ ਰਹੀ ਆ, ਕਿ ਕੀ ਸਾਡੀ ਸਰਕਾਰ ਨੇ ਉਹਨਾਂ ਤੇ ਕਾਰਵਾਈ ਨਹੀਂ ਕੀਤੀ?
ਨਹੀਂ,
ਕਿੰਨੇ? ਦੋ ਮਿੰਟ। ਅੱਜ ਤੱਕ ਕਿਸੇ ਸਰਕਾਰ ਦੀ ਜੁਰਤ ਪਈ ਹੈ ਵੀ ਆਪਣੇ ਵਿਧਾਇਕਾਂ ਤੇ ਐਕਸ਼ਨ ਲੈਣਾ? ਨਹੀਂ।
ਲੇਕਿਨ
ਪਰ ਆਮ ਆਦਮੀ ਪਾਰਟੀ ਦੀ ਸਰਕਾਰ ਉਹ ਸਰਕਾਰ ਹੈ ਜਿਹਨੇ ਆਪਣੇ ਵਿਧਾਇਕਾਂ ਤੇ ਐਕਸ਼ਨ।
ਜਿੰਨੇ ਸਮੇਂ ਦੀ ਗੱਲ ਕਰ ਰਹੇ ਆ ਨਾ ਆਪਾਂ, ਤੁਹਾਡੀ ਆਪ ਦੀ ਹੀ ਪਾਰਟੀ ਦੇ ਜਿੰਨੇ ਵੀ ਵਰਕਰਸ ਹੋ ਗਏ, ਐਮਐਲਏ ਹੋ ਗਏ, ਹਾਈ ਜਿੰਨੇ ਵੀ ਪੋਸਟ, ਆਮ ਆਦਮੀ ਤੋਂ ਖਾਸ ਆਦਮੀ ਬਣਨ ਦੀ ਜੋ ਇੱਕ ਹੈਡਲਾਈਨਸ ਚੱਲਦੀ, ਉਹ ਵੀ ਤਾਂ
ਕਹਿੰਦੇ ਨੇ ਕਾਹਦਾ ਖਾਸ ਆਦਮੀ? ਚਲੋ ਮੈਨੂੰ ਦੱਸੋ ਖਾਸ ਆਦਮੀ ਕੀ ਹੈ?
ਸਰ ਰਿਸ਼ਵਤ ਰਿਸ਼ਵਤ ਲੈਣ ਕੇ ਲੈ ਕੇ ਪੈਸੇ ਇਕੱਠੇ, ਕਿਉਂਕਿ ਗੱਲ ਗੱਲ ਸਿਰਫ ਆਮ, ਦੇਖੋ ਆਪਾਂ ਆਮ ਆਦਮੀ ਦੀ ਗੱਲ ਇਹ ਹੋਈ ਸੀ, ਤੁਹਾਡੇ ਵਾਂਗੂ ਆਪਾਂ ਹੈਗੇ ਆ, ਤੁਹਾਡੇ ਨਾਲ ਵਿਚਰਾਂਗੇ, ਵਰਤਾਂਗੇ, ਤੁਹਾਡੇ ਨਾਲ ਰਲ ਕੇ ਕੰਮ ਕਰਾਂਗੇ।
ਨਹੀਂ ਨਹੀਂ ਨਹੀਂ, ਹਾਂ,
ਤੇ ਰਿਸ਼ਵਤ ਹੁਣ ਹੁਣ ਜੋ ਗੱਲ
ਮੈਂ ਜਦੋਂ ਮੈਂ ਜਦੋਂ ਲੋਕਾਂ 'ਚ ਜਾਂਦਾ, ਜਦੋਂ ਮੈਂ ਆਉਣਾ, ਮੇਰਾ ਪਤਾ ਲੱਗਦਾ ਮੈਂ ਕਦੋਂ ਆ ਗਿਆ, ਕੌਣ ਆ ਗਿਆ। ਮੈਂ ਇੱਕ ਬੂਥ ਲੈਵਲ ਤੋਂ ਉੱਠਿਆ, ਕੌਣ ਆ ਮੇਰਾ ਕੋਈ ਪਰਿਵਾਰ ਦੇ ਵਿੱਚ ਕੋਈ ਸਿਆਸੀ ਕੋਈ ਹੈ ਸਾਡੇ ਨਾ ਮੇਰੇ ਪਿਤਾ ਜੀ ਕੋਈ ਸਰਪੰਚ ਰਹੇ, ਮੰਤਰੀ ਰਹੇ, ਐਮਐਲਏ, ਆਮ ਘਰਾਂ 'ਚ ਉੱਠੇ ਆ। ਇਹੋ ਆਮ ਘਰਾਂ ਦੀ ਨਿਸ਼ਾਨੀ। ਅੱਜ ਆਮ ਘਰਾਂ, ਆਮ ਲੋਕਾਂ ਦੇ ਵਿੱਚ ਵਿਚਰ ਰਹੇ ਆ। ਜੇ ਤੁਸੀਂ ਕਹੀ, ਆਪਾਂ ਕਹੀ ਜਾਈਏ ਵੀ ਆਮ, ਜੇ ਆਮ ਘਰਾਂ ਦੇ ਲੋਕਾਂ ਨੂੰ ਲੋਕਾਂ ਨੇ ਜੇ ਵਿਧਾਇਕ ਬਣਾਤਾ ਤੇ ਫਿਰ ਉਹ ਵਿਧਾਨ ਸਭਾ ਜਾਣਾ ਛੱਡ ਦੇਣ? ਉੱਥੇ ਤੇ ਫਿਰ ਤਗੜੇ ਜਾਂਦੇ, ਉੱਥੇ ਤੇ ਫਿਰ ਇਹਨਾਂ ਨੇ ਕੁਰਸੀਆਂ ਜਿਹੜੀਆਂ ਸੀ ਆਪਣੀਆਂ ਸਮਝੀਆਂ ਸੀ। ਸੋ ਕਹਿਣ ਦਾ ਭਾਵ ਇੱਕ ਇੱਕ ਪ੍ਰੋਟੋਕੋਲ ਹੁੰਦਾ ਜਿਹਨੂੰ ਆਪਾਂ, ਮੈਂ ਤੁਹਾਨੂੰ ਦੱਸਦਾ, ਇੱਕ ਹੁਣ ਤੁਸੀਂ ਮੀਡੀਆ ਹੋ, ਤੁਹਾਡਾ ਇੱਕ ਪ੍ਰੋਟੋਕੋਲ ਹੈ, ਠੀਕ ਹੈ। ਅੱਜ ਜੇ ਪ੍ਰੈਸ ਕਾਨਫਰੰਸ ਚੱਲ ਰਹੀ ਹੈ ਤੇ ਤੁਹਾਡੀ ਐਂਟਰੀ ਹੈ, ਠੀਕ ਹੈ। ਹੁਣ ਜੇ ਇੱਕ ਵਿਧਾਇਕ ਬਣ ਗਿਆ, ਉਹਦਾ ਵੀ ਪ੍ਰੋਟੋਕੋਲ ਹੈਗਾ ਕਿ ਨਹੀਂ ਹੈਗਾ? ਕਿਹਨਾਂ ਨੇ ਪੈਦਾ ਕੀਤਾ? ਕਾਨੂੰਨ ਹੈ ਨਾ ਉਹਦੇ ਤੇ ਵੀ। ਸੋ ਕਹਿਣ ਦਾ ਭਾਵ ਇਹ ਆ, ਆਪਾਂ ਇਹ ਨਾ ਗੱਲ ਕਰੀਏ ਵੀ ਆਮ ਤੋਂ ਖਾਸ, ਆਮ ਤੋਂ ਖਾਸ। ਜਿਹੜਾ ਵੀ ਆਮ ਆਦਮੀ ਪਾਰਟੀ ਸਰਕਾਰ ਦੇ ਵਿੱਚ, ਚਾਹੇ ਮੈਂ ਮੈਂ ਦੱਸਣਾ ਚਾਹੁੰਦਾ, ਚਾਹੇ ਬੂਥ ਲੈਵਲ ਤੋਂ ਲੈ ਕੇ ਉੱਪਰਲੇ ਲੈਵਲ ਤੱਕ ਜਿਹੜਾ ਵੀ ਕੋਈ ਗਲਤ ਕਰੂਗਾ, ਦੇਖੋ ਮੈਂ ਗੱਲਾਂ ਦੇ ਕੜਾਹ ਬਣਾਉਣੇ ਨਹੀਂ ਜਾਣਦਾ, ਪਰ ਮੈਂ ਇੱਕ ਗੱਲ ਕਹਿਣਾ, ਜਿਨ੍ਹਾਂ ਜਿਨ੍ਹਾਂ ਨੇ ਗਲਤ ਕੀਤਾ ਤੁਹਾਡੇ ਸਾਹਮਣੇ ਨਜ਼ਰ ਆਇਆ। ਸੋ ਕਹਿਣ ਦਾ ਭਾਵ ਇਹ ਆ, ਆਮ ਆਦਮੀ ਪਾਰਟੀ ਇੱਕ ਮੇਨ ਮੋਟਿਵ ਤੇ ਚੱਲੀ ਆ, ਲੋਕਾਂ ਦੇ ਟੈਕਸ ਦਾ ਪੈਸਾ ਲੋਕਾਂ ਨੂੰ ਵਧੀਆ ਢੰਗ ਦੇ ਨਾਲ ਉਹਨਾਂ ਤੇ ਡਿਲੀਵਰ ਕੀਤਾ ਜਾਵੇ, ਚਾਹੇ ਮੁਹੱਲਾ ਕਲੀਨਿਕ ਰਾਹੀਂ, ਚਾਹੇ ਸਕੂਲ ਆਫ ਐਮੀਨੈਂਸ, ਚਾਹੇ ਛੇ ਸੌ ਯੂਨਿਟ ਬਿਜਲੀ ਫ੍ਰੀ ਕਰਨ ਵਾਸਤੇ, ਚਾਹੇ ਮਹਿਲਾਵਾਂ ਦਾ ਜਿਹੜੀ ਤੁਸੀਂ ਹਜ਼ਾਰ ਹਜ਼ਾਰ ਰੁਪਏ ਦੀ ਗੱਲ ਕੀਤੀ ਆ, ਉਹ ਵੀ ਜਿਹੜੀ ਗਰੰਟੀ ਹੈ ਉਹ ਵੀ ਮੈਂ ਤੁਹਾਡੇ ਧਿਆਨ 'ਚ ਲਿਆ ਦਿਆਂ ਵੀ ਆਪਾਂ ਇਹ ਤੇ ਇਲੈਕਸ਼ਨ ਜਿਹੜੀ ਅੱਜ ਦੀ ਹੈ ਨਾ ਮੈਡਮ, ਇਹ ਤੇ ਸਾਡੀ ਰਾਹ 'ਚ ਆ ਗਈ। ਸਾਡੇ ਗੋਗੀ ਜੀ ਚਲੋ ਸਾਡੇ ਵੱਡੇ ਭਰਾ,
ਕਰੀਬ ਚਾਲੀ ਚਾਲੀ ਹਜ਼ਾਰ ਵੋਟ ਉਹਨਾਂ ਨੂੰ ਪੈ ਗਏ, ਠੀਕ ਹੈ। ਤੇ ਇਸ ਟਾਈਮ ਕੀ ਦੇਖਦੇ ਹੋ? ਕਿਉਂਕਿ ਕੰਪੀਟੀਸ਼ਨ ਦੇ ਵਿੱਚ ਬੱਤੀ ਹਜ਼ਾਰ ਛੇ ਸੌ ਵੋਟ ਲੈਣ ਵਾਲੇ ਗੋਗੀ ਸਾਹਿਬ ਜੀ ਨੂੰ ਕਰੀਬ ਚਾਲੀ ਹਜ਼ਾਰ ਵੋਟ ਪਏ ਸੀ ਇਸ ਵਾਰੀ, ਲੇਕਿਨ ਕੰਪੀਟੀਸ਼ਨ ਦੇ ਵਿੱਚ ਆਸ਼ੂ ਜੀ ਵੀ ਸੀਗੇ, ਬੱਤੀ ਹਜ਼ਾਰ ਛੇ ਸੌ ਦੇ ਕਰੀਬ ਆਪਾਂ ਵੋਟ ਦੀ ਜੇ ਗੱਲ ਕਰੀਏ ਤਾਂ ਉਹਨਾਂ ਨੂੰ ਵੀ ਪਏ ਸੀ। ਇਹ ਮੁਕਾਬਲਾ ਕੀ ਦੋ ਪਾਰਟੀਆਂ ਦੇ ਵਿਚਕਾਰ ਦੇਖ ਰਹੇ ਹੋ ਜਾਂ ਦੋ ਬੰਦਿਆਂ ਦੇ ਵਿਚਕਾਰ ਦੇਖ ਰਹੇ ਹੋ ਜਾਂ ਕਿਵੇਂ ਦੇਖ ਰਹੇ ਹੋ? ਨਾਲੇ ਵਿਪਕਸ਼ੀਆਂ ਦਾ ਇੱਕ ਹੋਰ ਸਵਾਲ ਹੈ, ਸਾਢੇ ਚੌਦਾਂ ਹਜ਼ਾਰ ਸਮਗਲਰਸ ਜੋ ਕਾਰਵਾਈ ਦੀ ਗੱਲ ਹੋਈ ਹੈ, ਕਰੀਬ ਪਚਾਸੀ ਸੌ ਐਫ ਆਈ ਆਰ ਪਰਚੇ ਦੀ ਗੱਲ ਹੋਈ ਆ, ਤੇ ਘਰ ਜਿਹੜੇ ਢਾਏ ਜਾ ਰਹੇ ਉਹ ਕਹਿ ਉਹ ਕਿਹਾ ਜਾ ਰਿਹਾ ਕਿ ਨਜਾਇਜ਼ ਕਬਜ਼ੇ ਵਾਲੇ ਦਾ ਘਰ ਢਾਹ ਕੇ ਤੇ ਉਹ ਦਿਖਾਉਂਦੇ ਕਿ ਸਮਗਲਰਾਂ ਤੇ ਕਾਰਵਾਈ ਹੋ ਗਈ।
ਮੈਂ ਇਹਨਾਂ ਨੂੰ ਇਹ ਪੁੱਛਣਾ ਚਾਹੁੰਦਾ, ਜੇ ਨਜਾਇਜ਼ ਕਬਜ਼ਿਆਂ ਤੇ ਘਰ ਢਾਏ ਗਏ ਫਿਰ ਇਹਨਾਂ ਕੋਲ ਕਿਉਂ ਨਹੀਂ ਢਾਏ ਗਏ? ਚਲੋ ਇਹਦੇ ਤੇ ਆ ਜੀ, ਛੱਡੋ ਨਸ਼ੇ ਵਾਲੇ ਛੱਡੋ, ਇਹਦਾ ਮਤਲਬ ਫਿਰ ਨਜਾਇਜ਼ ਉਸਾਰੀਆਂ ਕਰਾਉਂਦੇ ਰਹੇ ਨੇ। ਮੈਂ ਪੁੱਛਦਾ, ਇਹਦਾ ਮਤਲਬ ਇਹ ਮੰਨਦੇ ਨੇ ਵੀ ਉਹ ਨਜਾਇਜ਼ ਘਰ ਸੀ, ਫਿਰ ਕਿਹਨਾਂ ਦੀ ਦੇਣ ਸੀ ਮੈਡਮ, ਕਿਹਨਾਂ ਦੀ ਦੇਣ ਸੀ? ਫਿਰ ਇਹ ਪੁੱਠੇ ਕੰਮ ਕਰਾਉਂਦੇ ਰਹੇ, ਗਲਤ ਕੰਮ ਕਰਾਉਂਦੇ ਰਹੇ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਨਜਾਇਜ਼ ਵੀ ਅੱਜ ਗੱਲ ਨੋਟ ਕੀਤੀ ਜਾਵੇ, ਨਜਾਇਜ਼ ਵੀ ਉਹਨਾਂ ਨੇ ਘਰ ਬਣਾਉਣੇ ਨੇ ਜਿਨ੍ਹਾਂ ਦੇ ਹੌਸਲੇ ਬੁਲੰਦ ਹੁੰਦੇ ਨੇ, ਤੇ ਫਿਰ ਉਹਨਾਂ ਦੇ ਮੁੰਡਿਆਂ ਦੀ ਇਹ ਗਰੰਟੀ ਕਿਸ ਤਰ੍ਹਾਂ ਲੈਂਦੇ ਨੇ ਵੀ ਉਹ ਨਸ਼ਾ ਨਹੀਂ ਵੇਚਦੇ? ਕਿਸ ਤਰ੍ਹਾਂ ਜ਼ਿੰਮੇਵਾਰੀ ਚੁੱਕਦੇ ਨੇ? ਜੇ ਤੇ ਜ਼ਿੰਮੇਵਾਰੀ ਚੁੱਕਦੇ ਨੇ ਤੇ ਠੀਕ ਹੈ।
ਇਕੱਤੀ ਮਈ ਨਿਕਲ ਗਈ ਤੇ ਉਹ ਵੀ ਸਵਾਲ ਪੁੱਛਦੇ ਹੋ।
ਦੇਖੋ, ਮੈਂ ਇੱਕ ਗੱਲ ਕਹਿਣੀ ਚਾਹੁੰਦਾ ਮੈਡਮ, ਕਰੋੜਾਂ ਦੀ ਆਬਾਦੀ ਹੈ ਪੰਜਾਬ ਦੇ ਵਿੱਚ। ਜੇ ਅਸੀਂ ਇਸ ਦਫ਼ਤਰ ਦੇ ਵਿੱਚ ਬੈਠੇ ਹਾਂ ਤੇ ਪੰਜਾਹ ਬੰਦੇ ਬੈਠੇ ਨੇ, ਕਿਹਦੇ ਦਿਮਾਗ 'ਚ ਕੀ ਚੱਲ ਰਿਹਾ ਇਹ ਕਿਸੇ ਨੂੰ ਕੋਈ ਨਹੀਂ ਪਤਾ। ਕੋਈ ਐਸਾ ਪੈਰਾਮੀਟਰ ਨਹੀਂ ਬਣਿਆ ਜੋ ਆਉਣ ਵਾਲਾ ਫਿਊਚਰ ਜਿਹੜਾ ਵਾ ਸਾਡੇ ਵਰਗਾ ਦੱਸ ਦੇਵੇ ਵੀ ਇਹਨੇ ਕਰਨਾ। ਹਾਂ, ਪੰਜਾਬ ਦੀ ਅਮਨ ਸ਼ਾਂਤੀ ਨੂੰ ਜਿਹੜਾ ਵੀ ਕੋਈ ਭੰਗ ਕਰਨ ਦੀ ਮੈਡਮ ਕੋਸ਼ਿਸ਼ ਕਰੂਗਾ, ਉਹਦੇ ਤੇ ਬਣਦੀ ਕਾਰਵਾਈ, ਕਾਨੂੰਨ ਬੈਠਾ ਹੈ, ਸਰਕਾਰ ਬੈਠੀ ਹੈ। ਜਿੰਨੇ ਵੀ ਗਲਤੀ ਕੀਤੀ ਹੈ, ਜਿਹੜੇ ਵੀ ਲਾਅ ਐਂਡ ਆਰਡਰ ਦੀ ਸਥਿਤੀ ਆਪਾਂ ਕਹਿੰਦੇ ਆ ਵੀ ਗਲਤ ਹੋ ਗਈ ਜੀ, ਮਾਹੌਲ ਖਰਾਬ ਕਰਤਾ, ਜਿੰਨੇ ਵੀ ਗਲਤੀ ਕੀਤੀ ਹੈ ਅੱਜ ਉਹ ਕਿੱਥੇ ਆ? ਸਭ ਜੇਲ੍ਹਾਂ 'ਚ ਨੇ।
ਅੱਛਾ, ਤੇ ਫਿਰ ਅਰੋੜਾ ਸਾਹਿਬ ਕਹਿ ਰਹੇ ਕਿ ਏਅਰਪੋਰਟ ਦੀ ਗੱਲ ਲੈ ਲਓ, ਭਾਵੇਂ ਆਪਣੇ ਇਹਦੀ ਲੈ ਲਓ ਰੇਲਵੇ ਸਟੇਸ਼ਨ ਦੀ, ਤੇ ਉਹਨੂੰ ਕਿਵੇਂ ਦੇਖ ਰਹੇ ਹੋ? ਕਹਿੰਦੇ ਦੋ ਹਜ਼ਾਰ ਇੱਕੀ ਦੇ ਵਿੱਚ ਹੀ ਉਹਨਾਂ ਨੇ ਆਵਾਜ਼ ਚੱਕਤੀ ਸੀ, ਉਸ ਤੋਂ ਬਾਅਦ ਹੀ ਸ਼ੁਰੂ ਹੋ ਗਿਆ ਸੀਗਾ। ਤੇ ਵਿਰੋਧੀ ਇਹ ਕਹਿ ਰਹੇ ਕਿ ਨਹੀਂ ਜੀ, ਉਹ ਤਾਂ ਕੋਈ ਕਹਿ ਰਿਹਾ ਕੇਂਦਰ ਵੱਲੋਂ ਹੈ ਤੇ ਕੋਈ ਕਹਿੰਦਾ ਅਕਾਲੀਆਂ ਵੱਲੋਂ ਹੈ ਤੇ ਕੋਈ ਕਹਿ ਰਿਹਾ ਵਾ ਕਿ ਇਹ ਕਾਂਗਰਸ ਦੀ ਦੇਣ।
ਮੈਂ ਇੱਕ ਬੇਨਤੀ ਕਰਨੀ ਚਾਹੁੰਦਾ, ਕੋਈ ਵੀ ਕੰਮ ਹੈ ਮੈਡਮ, ਉਹਦੇ ਵਾਸਤੇ ਕੋਈ ਜ਼ਿੰਮੇਵਾਰ ਬੰਦਾ ਹੋਣਾ ਚਾਹੀਦਾ। ਅੱਜ ਤੁਸੀਂ ਬਾਈਟ ਕਰ ਰਹੇ ਹੋ, ਹੁਣ ਜੇ ਤੁਸੀਂ ਗੱਲ ਕਹੋਗੇ ਵੀ ਕੋਈ ਤੁਹਾਡੇ ਮੇਨ ਜਿਹੜੇ ਐਡੀਟਰ ਆ ਕੇ ਉਹ ਬੈਠਣ ਆ ਕੇ, ਕੌਣ ਉਹ ਮੈਸੇਂਜਰ ਆ ਨਾ, ਆਪਾਂ ਗੱਲ ਰੱਖਾਂਗੇ ਤੇ ਅੱਗੇ ਤੱਕ ਜਾਊਗੀ। ਸਰਕਾਰ ਜਿਹੜੀ ਮਰਜ਼ੀ ਹੋਵੇ, ਜੋ ਕੁਝ ਮਰਜ਼ੀ ਹੋਵੇ, ਗੱਲ ਲੁਧਿਆਣੇ ਦੀ ਵੈਸਟ ਦੀ ਆ। ਜੇ ਲੁਧਿਆਣੇ ਦੀ ਕੋਈ ਆਵਾਜ਼ ਚੁੱਕੂਗਾ ਤੇ ਨੈਚੁਰਲੀ ਕੰਮ ਹੋਣਗੇ, ਤੇ ਜੇ ਕੋਈ ਆਵਾਜ਼ ਹੀ ਨਾ ਚੁੱਕੂਗਾ ਫਿਰ ਪਹਿਲਾਂ ਕਿਉਂ ਨਹੀਂ ਕਰ ਲਿਆ ਇਹਨਾਂ ਨੇ? ਇਹ ਜੇ ਅੱਜ ਕਹਿੰਦੇ ਸੰਜੀਵ ਅਰੋੜਾ ਜੀ ਦੇ ਧਿਆਨ 'ਚ ਹੈ ਜਾਂ ਜਿਤਨਾ ਵੀ ਹੈ ਉਹਨਾਂ ਨੇ ਨਹੀਂ ਕੀਤਾ ਜੀ, ਦੋ ਹਜ਼ਾਰ ਇੱਕੀ 'ਚ ਹੋਇਆ, ਫਿਰ ਤੁਸੀਂ ਕਿਉਂ ਨਹੀਂ ਕਰ ਲਿਆ? ਮਜ਼ਾ ਤੇ ਤਾਂ ਨਾ ਵੀ ਤੁਸੀਂ ਕਿਉਂ ਨਹੀਂ ਕਰ ਲਿਆ।
ਪਾਣੀਆਂ ਦਾ ਮੁੱਦਾ ਕਿਵੇਂ ਦੇਖਦੇ ਹੋ? ਪਾਣੀਆਂ ਪਿੱਛੇ ਤਾਂ ਲਹੂ ਪੈ ਗਏ ਮਾਨ ਸਾਹਿਬ।
ਅੱਛਾ, ਮੈਨੂੰ ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਤੁਹਾਡੇ ਲੁਧਿਆਣੇ 'ਚ ਬੜੇ ਬੜੇ ਵੱਡੇ ਇਕੱਠ ਹੁੰਦੇ ਰਹੇ ਬੁੱਢੇ ਦਰਿਆ ਕਰਕੇ, ਹਨਾ? ਕਾਹਦੇ ਵਾਸਤੇ ਇਕੱਠ ਹੁੰਦੇ ਸੀ ਭਲਾ? ਮੁਰਦਾਬਾਦ ਵਾਸਤੇ। ਅੱਜ ਸੰਤ ਸੀਚੇਵਾਲ ਜੀ ਲੱਗੇ ਨੇ। ਇੱਕ ਮਿੰਟ ਮੇਰੀ ਗੱਲ,
ਸਪੈਸੀਫਿਕ ਇੱਕ ਏਰੀਆ ਦੀ ਗੱਲ ਹਰਿਆਣਾ ਵਾਲੇ ਪਾਸੇ।
ਦੋ ਮਿੰਟ, ਪਹਿਲਾਂ ਮੈਂ ਲੁਧਿਆਣੇ ਦੀ ਗੱਲ ਆ ਜਾ, ਇਲੈਕਸ਼ਨ ਵੈਸਟ ਦੀ ਚੱਲ ਰਹੀ ਹੈ। ਅੱਜ ਉਹ ਕਿੱਥੇ ਨੇ ਮੁਰਦਾਬਾਦ ਵਾਲੇ? ਲਿਆਓ ਹਾਂ ਟਰਾਲੀਆਂ ਆਪਣੀਆਂ, ਲਿਆਓ ਹਾਂ ਲੋਕਾਂ ਨੂੰ, ਕਰੋ ਹਾਂ ਸੇਵਾ। ਕਿੱਥੇ? ਸਿਰਫ ਇਹ ਭੰਡਣਾ ਹੀ ਜਾਣਦੇ ਨੇ, ਕੰਮ ਜਿਹੜੇ ਕਰਨ ਵਾਲੇ ਨੇ ਉਹ ਕਈ ਕਈ ਵਿਰਲੇ ਹੀ ਹੁੰਦੇ ਨੇ।
ਕੀ ਕਹਿਣਾ ਚਾਹੋਗੇ ਵੈਸਟ ਦੀ?
ਬਸ ਮੈਂ ਇਹੋ ਬੇਨਤੀ ਕਰਨੀ ਚਾਹੁੰਦਾ, ਤਗੜੇ ਹੋ ਕੇ ਇਮਾਨ
City centre, city centre last, city centre ਦਾ ਕੀ ਕਿਵੇਂ ਹੱਲ ਹੋਣਾ ਜਾਂ ਨਹੀਂ ਹੋਣਾ? ਕੋਰਟ 'ਚ ਮਾਮਲਾ ਚੱਲ ਰਿਹਾ ਵੈਸਟ ਦੇ ਇਲਾਕੇ ਦੇ ਵਿੱਚ।
ਦੇਖੋ, ਜਿਹੜਾ ਜਿਹੜਾ ਮੈਡਮ ਜਿਹੜਾ ਤੇ ਕੋਰਟ 'ਚ ਮਸਲਾ ਜਿਹੜਾ ਚੱਲ ਰਿਹਾ ਉਹ ਤੁਸੀਂ ਵੀ ਸੁਲਝੇ ਹੋ, ਸਿਆਣੇ ਹੋ, ਉਹਦਾ ਫੈਸਲਾ ਕੋਰਟ ਨੇ ਤੈਅ ਕਰਨਾ, ਠੀਕ ਹੈ?
ਉਮੀਦਾਂ ਤਾਂ ਦੇਖੋ ਆਮ ਨਾਗਰਿਕਾਂ ਦੀ,
ਮੈਂ ਮੈਂ ਤੁਹਾਨੂੰ ਦੱਸਦਾ, ਜਦੋਂ ਜਦੋਂ ਫੈਸਲਾ ਕੋਰਟ 'ਚ ਹੈ ਉਹਦੇ 'ਚ ਨਾ ਸਰਕਾਰ ਦੇ ਹੱਥ ਵੱਸ, ਨਾ ਮੇਰੇ ਹੱਥ ਵੱਸ, ਨਾ ਕਿਸੇ ਦੇ ਹੱਥ ਵੱਸ ਹੈ, ਉਹ ਤੇ ਜਦੋਂ ਕੋਰਟ ਫੈਸਲਾ ਕਰੂ।
ਫਿਰ ਵੀ ਤੁਹਾਡੀ ਸਰਕਾਰ ਦੇ ਟਾਈਮ ਆਪਾਂ ਜ਼ੀਰੋ ਪੁਆਇੰਟ ਇੱਕ ਪਰਸੈਂਟ ਹੀ ਰੱਖ ਲਈਏ ਉਮੀਦ ਕਿ ਹਾਂ ਮਿਲ ਜਾਣਾ ਵਾ?
ਮੈਂ ਇੱਕ ਗੱਲ ਦੇਖੋ, ਮੈਂ ਮੈਂ ਇੱਕੋ ਗੱਲ ਕਹੂੰਗਾ, ਜਿਹੜਾ ਮਸਲਾ ਹੀ ਕੋਰਟ 'ਚ ਹੈ ਉਹ ਫੈਸਲਾ ਹੱਕ 'ਚ ਹੀ ਹੱਕ 'ਚ ਆ ਸਕਦਾ।
ਸਰਕਾਰਾਂ ਵੱਲੋਂ
ਸੋ ਕਹਿਣ ਦਾ ਭਾਵ ਆਪਾਂ ਪੋਜ਼ਿਟਿਵ ਹੋ ਕੇ ਚੱਲੀਏ, ਨੈਗੇਟਿਵ ਨਾ ਚੱਲੀਏ।
ਸੋ ਫਤਵਾ ਤੁਸੀਂ ਜਾਰੀ ਕਰਨਾ, ਤੁਹਾਡਾ ਕੀ ਅੱਗੇ ਰਿਸਪੌਂਸ ਹੋਣ ਵਾਲਾ ਹੈ ਇਹ ਤਾਂ ਖੈਰ ਉੱਨੀ ਤਰੀਕ ਨੂੰ ਆਪਾਂ ਦੇਖਾਂਗੇ, ਲੇਕਿਨ ਹੁਣ ਕੀ ਕਹਿਣਾ ਚਾਹੋਗੇ ਕਮੈਂਟ ਸੈਕਸ਼ਨਸ ਦੇ ਵਿੱਚ ਲਿਖ ਕੇ ਸ਼ੇਅਰ ਕਰ ਸਕਦੇ ਹੋ ਤੇ ਦੇਖਦੇ ਰਹੋ Headlines twenty four. ਕੈਮਰਾ ਪਰਸਨ ਅੰਸ਼ ਦੇ ਨਾਲ ਸ਼ਿਵਾਂਗੀ।